ਇਹਦਾ ਪੋਸਟਮਾਰਟਮ ਜਿਹੜਾ ਹੈ ਅਨੁਜ ਥਾਪਨ ਦਾ, ਉਹ ਦੁਬਾਰਾ ਜਿਹੜਾ ਹੈ ਇੱਥੇ ਮੈਡੀਕਲ ਜਿਹੜਾ ਹੈ ਬੋਰਡ ਤੋਂ ਕਰਵਾਇਆ ਜਾਵੇ, ਕਿਉਂਕਿ ਉੱਥੇ ਕੀ ਹੋਇਆ ਉਹਦਾ ਅਜੇ ਤੱਕ ਨਹੀਂ ਪਤਾ ਵੀ ਕੀ ਹੋਇਆ। ਇਹਦੇ ਵਿੱਚ ਇਹ ਸੀ ਵੀ ਪੰਜਾਬ ਸਰਕਾਰ ਵੀ ਇਸ ਪਰਿਵਾਰ ਨੂੰ ਆਰਥਿਕ ਸਹਾਇਤਾ ਦੇਵੇ, ਕਿਉਂਕਿ ਪਰਿਵਾਰ ਬਹੁਤ ਗਰੀਬ ਪਰਿਵਾਰ ਹੈ। ਇਹ ਕੋਈ ਇੰਨਾ ਧਨਾਢਿਆ ਪਰਿਵਾਰ ਨਹੀਂ। ਜਿਹੜਾ ਬੱਚਾ ਕਮਾਉਣ ਵਾਲਾ ਸੀ, ਉਹਦੇ ਡੈਥ ਹੋਣ ਕਰਕੇ ਸਾਰਾ ਇੱਕਦਮ ਇਹਨੇ ਪਰਿਵਾਰ ਦੇ ਅੱਗੇ ਬਹੁਤ ਬੜੀ ਮੁਸੀਬਤ ਖੜੀ ਹੋ ਗਈ ਹੈ। ਫੈਸਲਾ ਪ੍ਰਸ਼ਾਸਨ ਨਾਲ, ਪੁਲਿਸ ਪ੍ਰਸ਼ਾਸਨ ਨਾਲ ਇਹੀ ਹੋਇਆ ਹੈ ਕਿ ਜਿਹੜੀ ਇਹ ਡੈੱਡ ਬੋਡੀ ਇੱਥੇ ਡੀਪ ਫਰੀਜ਼ਰ 'ਚ ਰਹੇਗੀ। ਜਿਹੜਾ ਮਸਲਾ ਬਹੁਤ ਸੰਗੀਨ ਮਸਲਾ ਹੈ, ਕਿਉਂਕਿ ਸਭ ਤੋਂ ਵੱਡੀ ਜਿਹੜੀ ਇਸ ਤੇ ਗੱਲ ਹੈ, ਜਿਹੜੀ ਕੁਤਾਹੀ ਹੈ, ਇਹ ਹੈਗੀ ਵੀ ਕਿਸੇ ਪਰਿਵਾਰ ਨੂੰ ਇਨਫੋਰਮੇਸ਼ਨ ਨਹੀਂ ਕੀਤੀ ਗਈ, ਚੱਕ ਕੇ ਲੈ ਗਏ। ਫਿਰ ਜਦੋਂ ਫੋਨ ਆਉਂਦਾ ਹੈ, ਉੱਥੇ ਵੀ ਪੂਰੀ ਗੱਲ ਨਹੀਂ ਦੱਸੀ ਗਈ। ਹੁਣ ਜਿਵੇਂ ਇੱਥੋਂ ਕੋਈ ਗਏ ਹੈ, ਦੱਸਣ ਮੁਤਾਬਿਕ ਉਹਦੇ ਸੰਗੀਨ ਲੱਗਦਾ ਵੀ ਉਹ ਇਸ ਤਰ੍ਹਾਂ ਜਿਹੜੀ ਹੈ ਫਾਂਸੀ ਨਹੀਂ ਲੈ ਸਕਦਾ। ਐਸੇ ਕਰਕੇ ਸਾਡੇ ਅੱਜ ਬਿਸ਼ਨੋਈ ਸਮਾਜ ਦੇ ਰਾਸ਼ਟਰੀ ਅਧਿਅਕਸ਼ ਸ੍ਰੀ ਦਵਿੰਦਰ ਜੀ ਬੂੜੀਆ ਸਮਾਜ ਦੀ ਤਰਫੋਂ ਜਿਹੜੀ ਰਹਿਨੁਮਾਈ ਕਰ ਰਹੇ ਨੇ ਸਾਡੀ, ਉਹ ਆਏ ਹੈ। ਉਹਨਾਂ ਨੇ ਪ੍ਰਸ਼ਾਸਨ ਨਾਲ ਵੀ ਗੱਲ ਕੀਤੀ ਹੈ, ਐਮਐਲਏ ਵੀ ਹੈ, ਉਹਦੇ ਨਾਲ ਵੀ ਗੱਲ ਕੀਤੀ ਹੈ। ਸਮਾਜ ਦੀ ਇੱਕ ਹੀ ਗੱਲ ਮੰਗ ਸੀਗੀ ਮੇਨ ਜਿਹੜੀ ਹੈਗੀ ਕਿ ਇਹਦਾ ਪੋਸਟਮਾਰਟਮ ਜਿਹੜਾ ਅਨੁਜ ਥਾਪਨ ਦਾ, ਉਹ ਦੁਬਾਰਾ ਜਿਹੜਾ ਹੈ ਇੱਥੇ ਮੈਡੀਕਲ ਜਿਹੜਾ ਹੈ ਬੋਰਡ ਤੋਂ ਕਰਵਾਇਆ ਜਾਵੇ, ਕਿਉਂਕਿ ਉੱਥੇ ਕੀ ਹੋਇਆ ਉਹਦਾ ਅਜੇ ਤੱਕ ਨਹੀਂ ਪਤਾ ਵੀ ਕੀ ਹੋਇਆ। ਤੇ ਐਸੇ ਕਰਕੇ ਫਿਰ ਕੁਛ ਜਿਹੜੀ ਇਹ ਮੰਗਾਂ ਹੋਰ ਸੀ, ਜਿਵੇਂ ਇਸ ਪਰਿਵਾਰ ਨੂੰ ਜਿਹੜੀ ਕਾਰਵਾਈ ਹੈ ਕ੍ਰਾਈਮ ਬ੍ਰਾਂਚ ਦਿੱਲੀ ਦੀ, ਉਹ ਆਪਣੇ ਸੌਰੀ ਮਹਾਰਾਸ਼ਟਰ ਦੀ, ਬੰਬੇ ਦੀ, ਉਹ ਤਾਂ ਹੈਗੀ। ਇਹਦੇ ਵਿੱਚ ਇਹ ਸੀ ਵੀ ਪੰਜਾਬ ਸਰਕਾਰ ਵੀ ਇਸ ਪਰਿਵਾਰ ਨੂੰ ਆਰਥਿਕ ਸਹਾਇਤਾ ਦੇਵੇ, ਕਿਉਂਕਿ ਪਰਿਵਾਰ ਬਹੁਤ ਗਰੀਬ ਪਰਿਵਾਰ ਹੈ। ਇਹ ਕੋਈ ਇੰਨਾ ਧਨਾਢਿਆ ਪਰਿਵਾਰ ਨਹੀਂ। ਜਿਹੜਾ ਬੱਚਾ ਕਮਾਉਣ ਵਾਲਾ ਸੀ, ਉਹਦੇ ਡੈਥ ਹੋਣ ਕਰਕੇ ਸਾਰਾ ਇੱਕਦਮ ਇਹਨੇ ਪਰਿਵਾਰ ਦੇ ਅੱਗੇ ਬਹੁਤ ਬੜੀ ਮੁਸੀਬਤ ਖੜੀ ਹੋ ਗਈ ਹੈ। ਐਸੇ ਵਾਸਤੇ ਮੰਗ ਸੀ ਵੀ ਪਰਿਵਾਰ ਨੂੰ ਆਰਥਿਕ ਸਹਾਇਤਾ ਦੇਵੇ ਪੰਜਾਬ ਸਰਕਾਰ। ਇੱਕ ਜਿਹੜਾ ਇਹਨਾਂ ਦਾ ਬੱਚਾ ਜਾਂ ਬੱਚੀ, ਕਿਉਂਕਿ ਦੋ ਬੱਚੇ ਉਹਨਾਂ ਦੇ ਰਹਿ ਗਏ, ਉਹ ਜਿਹੜਾ ਹੈ ਉਹਨਾਂ ਨੂੰ ਸਰਕਾਰ ਮਦਦ ਕਰੇ, ਉਹਨਾਂ ਨੂੰ ਨੌਕਰੀ ਦੇਵੇ। ਜਿਵੇਂ ਕਿ ਕੋਈ ਪਹਿਲੀ ਗੱਲ ਨਹੀਂ, ਜਿਵੇਂ ਸਰਕਾਰ ਦੂਸਰੇ ਵੀ ਸ਼ਹੀਦ ਹੋਏ ਹੈ, ਚਾਹੇ ਉਹ ਕਿਸਾਨ ਸੀ ਕੋਈ ਸੀ, ਉਹਨਾਂ ਪਰਿਵਾਰਾਂ ਨੂੰ ਜਿਹੜੀ ਹੈ ਨੌਕਰੀ ਦਿੱਤੀ ਹੈ। ਤਾਂ ਬਿਸ਼ਨੋਈ ਸਮਾਜ ਦਾ ਇਹ ਪਹਿਲਾ ਬੱਚਾ ਹੈਗਾ, ਇਸ ਏਰੀਏ ਦਾ ਪਹਿਲਾ ਬੱਚਾ ਹੈਗਾ ਜਿਹੜਾ ਇੰਨੀ ਬਰਬਰਤਾ ਨਾਲ ਜਿਹੜੀ ਇਹਦੀ ਇਹਨੂੰ ਮੌਤ ਦੇ ਘਾਟ ਉਤਾਰਿਆ ਗਿਆ ਹੈ। ਇਹ ਜਦੋਂ ਸਾਰੀ ਪੋਸਟਮਾਰਟਮ ਰਿਪੋਰਟ ਆਊਗੀ ਤਾਂ ਪਤਾ ਲੱਗੂਗਾ ਕਿ ਅਸਲੀਅਤ ਜਿਹੜੀ ਹੈ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਤਾਂ ਹੀ ਹੋ ਸਕਦਾ ਹੈ। ਐਸੇ ਕਰਕੇ ਜਿਹੜਾ ਅੱਜ ਫੈਸਲਾ ਹੋਇਆ ਵੀ ਹੁਣ ਜਿਹੜਾ ਇਹਦੀ ਡੈੱਡ ਬੋਡੀ ਹੈ, ਇੱਕ ਐਪਲੀਕੇਸ਼ਨ ਪਰਿਵਾਰ ਦੀ ਤਰਫੋਂ ਹੁਣ ਐਸਡੀਐਮ ਸਾਹਿਬ ਨੂੰ ਦੇਣਗੇ। ਐਸਡੀਐਮ ਸਾਹਿਬ ਕਿਉਂਕਿ ਤਾਂ ਰਿਜੈਕਟ ਹੋਣੀ ਉਹਨਾਂ ਦੇ ਅਧਿਕਾਰ 'ਚ ਤੇ ਉਸ ਤੋਂ ਬਾਅਦ ਉਸ ਆਰਡਰ ਦੀ ਜਿਹੜੀ ਰਿਜੈਕਟ ਹੁੰਦੀ ਹਾਈ ਕੋਰਟ ਜਾਣਗੇ, ਹਾਈ ਕੋਰਟ ਜਾ ਕੇ ਉਹਦਾ ਆਰਡਰ ਪੋਸਟਮਾਰਟਮ ਦੁਬਾਰਾ ਜਿਹੜਾ ਕਰਾਉਣ ਦਾ ਆਰਡਰ ਲੈਣਗੇ, ਦੁਬਾਰਾ ਪੋਸਟਮਾਰਟਮ ਹੋਵੇਗਾ। ਇੰਨੇ ਤੱਕ ਫੈਸਲਾ ਪ੍ਰਸ਼ਾਸਨ ਨਾਲ, ਪੁਲਿਸ ਪ੍ਰਸ਼ਾਸਨ ਨਾਲ ਇਹੀ ਹੋਇਆ ਹੈ ਕਿ ਜਿਹੜੀ ਇਹ ਡੈੱਡ ਬੋਡੀ ਇੱਥੇ ਡੀਪ ਫਰੀਜ਼ਰ 'ਚ ਰਹੇਗੀ, ਜਦੋਂ ਪੋਸਟਮਾਰਟਮ ਹੋਊਗਾ ਉਸ ਤੋਂ ਬਾਅਦ ਜਿਹੜੀ ਅਗਲੀ ਜੋ ਵੀ ਸਥਿਤੀ ਬਣਦੀ ਹੈ ਉਹ ਬਾਅਦ 'ਚ ਦੇਖੀ ਜਾਊਗੀ।
क्या है जी, अनुज थापन वाला जो मामला है उसमें किस तरह से जो फैसला लिया गया परिवार और समाज ने?
परिवार और समाज ने मिलकर फैसला लिया है कि जब तक अपन आज हम एसडीएम को कॉपी देंगे इसकी पोस्टमार्टम की, वो कह रहे हैं कि हमारे क्षेत्राधिकार में नहीं है, तो वो रिजेक्ट करेंगे, तो हम हाई कोर्ट में जाके इसका पोस्टमार्टम कराएंगे, उसके बाद ही अंतिम संस्कार करेंगे। और पोस्टमार्टम जब तक बॉडी हमारे घर पे रहेगी और डीप फ्रीज में रहेगी।
ठीक।